ਸੈਂਟਰ ਸਰਕਾਰ ਕਿਸਾਨਾਂ ਦੇ ਨਾਲ ਮੀਟਿੰਗ ਵੀ ਕਰਨਾ ਚਾਹੁੰਦੀ, ਖਾਸ ਕਰਕੇ ਅਮਿਤ ਸ਼ਾਹ ਨੇ, ਲੇਕਿਨ ਸਰਕਾਰ ਨੇ ਨਖਰੇ ਵੀ ਬਹੁਤ ਕੀਤੇ। ਦੂਜੇ ਪਾਸੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ, ਕਿਉਂਕਿ ਮਸਲਾ ਨਸਲ ਤੇ ਫਸਲ ਦਾ। ਔਰ ਇਸ ਸਮੇਂ ਸਾਡੇ ਨਾਲ ਨੇ ਕਿਸਾਨ ਨੇਤਾ ਸਰਦਾਰ ਰੁਲਦਾ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਰੁਲਦਾ ਸਿੰਘ, ਕੀ ਲੱਗਦਾ ਸਰਕਾਰ ਕਹਾ ਅਖਾਣ ਵੀ ਹੈਗਾ ਕਿ ਬੱਕਰੀ ਦੁੱਧ ਵੀ ਦਿੰਦੀ ਮੇਂਗਣਾ ਪਾ ਪਾ ਕੇ, ਕਿਤੇ ਉਹ ਤਾਂ ਨਹੀਂ ਹੈ ਕਿ ਜਾਂ ਡਰਾਮੇ ਹੋ ਰਹੇ ਹੁਣ ਸਭ ਕੁਝ?
ਨਹੀਂ, ਜਿਵੇਂ ਆਮ ਆਪਣੀ ਪੁਰਾਣੀ ਕਹਾਵਤ ਹੈ, ਕਹਿੰਦਾ ਵੀ ਚੱਕੀ ਪੀਣਾ, ਕਹਿੰਦਾ ਮਸ਼ੱਤਕ ਹੈ, ਕਹਿੰਦਾ ਭੂੰਗੜੇ ਤੇ ਲੱਤ ਰੱਖੀ ਹੈ, ਕਹਿੰਦਾ ਰੰਗੜਾਊ ਹੈ। ਸਰਕਾਰ ਦਾ ਇਹੀ ਕੰਮ ਹੈ, ਚੱਕੀ ਵੀ ਪੀਂਦੀ ਹੈ ਤੇ ਭੂੰਗੜੇ ਤੇ ਲੱਤ ਵੀ ਰੱਖੀ ਹੈ, ਰੰਗੜਾਊ ਵੀ ਰੱਖਦੀ ਹੈ। ਪਰ ਹੰਸਕ ਸਾਡੀਆਂ ਜਿੱਤਾਂ ਹੋਈਆਂ। ਜਿਹੜੀ ਸੈਂਟਰ ਸਰਕਾਰ ਐ ਕਹਿੰਦੀ ਦਿੱਲੀ 'ਚ ਪੈਰ ਨਹੀਂ ਪਾਉਣ ਦਿੰਦੇ, ਹਰਿਆਣਾ ਦੀ ਸਰਕਾਰ ਉਹਨਾਂ ਦੀ ਸੀ, ਉਹ ਸਾਡੇ ਲੋਕ ਜੱਦੋ ਜਹਿਦ ਕਰਕੇ ਅਸੀਂ ਦਿੱਲੀ ਪਹੁੰਚ ਗਏ। ਪਹਿਲੀ ਸਾਡੀ ਇੱਕ ਜਿੱਤ ਆ।
ਜੀ ਜੀ
ਦੂਸਰੀ, ਸ਼ਾਹ ਜੀ ਨੇ ਬਿਆਨ ਦਿੱਤਾ ਵੀ ਜਿੰਨਾ ਚਿਰ ਤੁਸੀਂ ਉੱਥੇ ਨਹੀਂ ਜਾਂਦੇ, ਓਨਾ ਚਿਰ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਊ। ਸਾਡੀਆਂ ਸਾਰੀਆਂ ਜਥੇਬੰਦੀਆਂ ਨੇ ਉਹ ਗੱਲ ਠੁਕਰਾ ਦਿੱਤੀ, ਚਾਹੇ ਉਗਰਾਹਾਂ ਵਾਲੇ ਹੋਣ, ਅਸੀਂ ਉਹ ਸਾਰੇ ਵੀ ਬਿਲਕੁਲ ਨਹੀਂ ਗੱਲ ਕਰਾਂਗੇ। ਤਾਂ ਫਿਰ ਉਹਨੂੰ ਸਾਨੂੰ ਮੰਤਰੀਆਂ ਨਾਲ ਮੀਟਿੰਗ ਕਰਾਉਣੀ ਵੀ ਘੱਟੋ ਘੱਟ ਚਾਰ ਮੀਟਿੰਗਾਂ ਹੋਈਆਂ। ਉਹ ਹੰਸਕ ਸਾਡੀ ਇੱਕ ਜਿੱਤ ਆ, ਠੀਕ ਹੈ ਨਾ ਗੱਲ? ਜਿਹੜਾ ਅਸੀਂ ਮਤਲਬ ਅੰਦਰ ਮੌਨ ਧਾਰਿਆ, ਸਰਕਾਰ ਨੂੰ ਮਜਬੂਰ ਕਰਿਆ ਵੀ ਸਾਡੀ ਗੱਲ ਤੁਹਾਨੂੰ ਮੰਨਣੀ ਪਊ ਕੁਛ ਨਾ ਕੁਛ, ਉਹ ਵੀ ਸਾਡੀ ਇੱਕ ਹੰਸਕ ਮਤਲਬ ਥੋੜ੍ਹੀ ਜਿਹੀ ਕਹਿ ਦਈਏ ਜਿੱਤ ਆ ਗਈ। ਜੋ ਅਸੀਂ ਇੱਕ ਭਾਰਤ ਬੰਦ ਕਰਿਆ ਭਾਰਤ ਦੇ ਲੋਕਾਂ ਨੇ, ਇਕੱਲਾ ਜਥੇਬੰਦੀਆਂ ਨੇ ਨਹੀਂ, ਭਾਰਤ ਦੇ, ਮੈਂ ਇਹ ਕਹਿੰਦਾ ਵੀ ਤਿੰਨੇ ਕਾਨੂੰਨ ਕਿਸਾਨ ਵਿਰੋਧੀ ਨਹੀਂ ਹੈਗੇ, ਇਹ ਭਾਰਤ ਵਿਰੋਧੀ ਨੇ, ਤਾਂ ਹੀ ਸਾਡੇ ਨਾਲ ਭਾਰਤ ਦੇ ਲੋਕ ਲੱਗੇ। ਚਾਰ ਦਿਨਾਂ ਦੇ ਅੰਦਰ ਅੰਦਰ ਤੇ ਸਾਰਾ ਭਾਰਤ ਵਧੀਆ ਬੰਦ ਹੋਇਆ, ਪੂਰੀ ਸਾਨੂੰ ਹਮਾਇਤ ਮਿਲੀ। ਇਸ ਤੋਂ ਸ- ਸੈਂਟਰ ਸਰਕਾਰ ਝੁਕੀ। ਇਹ
ਗੱਲ ਤੇ ਦਲੀਲ ਦੀ ਆ, ਉਹ ਉਹਨਾਂ ਨੂੰ ਤੇ ਇਹ ਵੀ ਆਂਦਾ ਵੀ ਗੱਡੀ ਤੇ ਝੰਡਾ ਕਿਉਂ ਲੱਗਾ, ਡੰਡਾ ਕਿਉਂ ਫੜਿਆ ਜੀ? ਹੁਣ ਤਾਂ ਗੱਲ ਗੱਲ ਤੇ ਤਰਕ ਦੀ ਹੋਣੀ ਚਾਹੀਦੀ ਹੈ। ਉਹ ਹੁਣ ਸਰਕਾਰ ਨਿੱਕੀਆਂ ਨਿੱਕੀਆਂ ਗੱਲਾਂ ਤੇ ਆ ਗਈ।
ਮੇਰਾ ਕਈ ਵਾਰਾਂ ਵੱਡੇ ਅਫਸਰਾਂ ਨਾਲ ਅੜੀਅਲ ਵੀ ਹੋ ਜਾਂਦੇ ਪੰਜਾਬ ਦੇ ਵਿੱਚ। ਉਹ ਜਿਹੜੇ ਕੋਈ ਜ਼ਿਆਦਾ ਰੰਗੜੂ ਵਾਲੇ ਅਫਸਰ ਹੁੰਦੇ ਨੇਗੇ, ਜਿਹੜਾ ਸਾਡੇ ਸੁਭਾਅ ਨੂੰ ਜਾਣਦੇ ਨੇ, ਉਹ ਤਾਂ ਨਹੀਂ ਛੇੜਦੇ। ਕੋਈ ਨਵਾਂ ਆ ਗਿਆ, ਉਹਨੂੰ ਪਤਾ ਨਹੀਂ ਹੁੰਦਾ ਵੀ ਪ੍ਰਧਾਨ ਜੀ ਝੰਡਾ ਲਾ ਕੇ ਅੰਦਰ ਨਾ ਜਾਓ, ਬੈਜ ਲਾ ਕੇ ਅੰਦਰ ਨਾ ਜਾਓ। ਇਹ ਤਾਂ ਮੈਂ ਕਿਹਾ ਸਾਡੀ ਜ਼ਿੰਦਗੀ ਹੈ, ਨਹੀਂ ਕਰ ਨਹੀਂ ਤੈਨੂੰ ਠਵਾਂ ਦੇ ਨਾਲ ਤੇ ਮੁੜ ਮੁੜ ਜਾਣਾ, ਮੈਨੂੰ ਕੋਈ ਡਿੱਕਾ ਨਹੀਂ। ਮੈਂ ਕਿਹਾ ਕੋਈ ਡਿੱਕਾ ਨਹੀਂ। ਕੱਲ੍ਹ ਵੀ ਸਾਡੀ ਗੱਡੀ ਜਾ ਰਹੀ ਸੀ, ਭੱਜ ਕੇ ਪੁਲਿਸ ਨੇ ਗੱਡੀ ਰੋਕ ਲਈ। ਮੈਂ ਉਹਨੂੰ ਕਿਹਾ ਵੀ ਸਾਡੇ ਤੁਸੀਂ ਮਾਨਸਾ ਵਾਲੇ ਐਸਐਸਪੀ ਨਾਲ ਗੱਲ ਕਰ ਲਓ, ਮੈਂ ਕਰਾ ਦੇਣਾ ਵੀ ਅਸੀਂ ਕੌਣ ਆ। ਜੇ ਤੁਹਾਨੂੰ ਭੁਲੇਖਾ ਪੈ ਗਿਆ ਵੀ ਕੋਈ ਗਲਤ ਬੰਦੇ ਤਾਂ ਨਹੀਂ ਹੈਗੇ ਅਸੀਂ, ਮੈਂ ਗੱਲ ਕਰਾ ਦੇਣਾ। ਉਹ ਇਸ ਗੱਲ ਤੋਂ ਚੱਲ ਨਹੀਂ ਅਸੀਂ ਫਿਰ ਉਹ ਕਰੀ ਕੁਰੀ ਗਏ ਗੱਲਾਂ ਸਾਦਾ। ਫਿਰ ਉਹ ਮਤਲਬ ਰੰਧਾਵਾ ਮੇਰਾ ਖਿਆਲ ਇੱਥੋਂ ਦਾ ਕੋਈ ਵੱਡਾ ਅਫਸਰ ਮਿਲਦੀ ਹੈ, ਉਹਨੇ ਫੋਰਸ ਭੇਜੀ ਤੇ ਅਸੀਂ ਫੇਰ ਮਤਲਬ ਗਾਹਾਂ ਨੂੰ ਤੁਰੇ। ਫਿਰ ਗਾਹਾਂ ਵੀ ਸਾਨੂੰ ਗੇੜੇ ਖਵਾਈ ਗਏ ਨੇਗੇ, ਗੇੜੇ ਖਵਾਈ ਹਾਰ ਕੇ ਪਹਿਲਾਂ ਸ਼ਾਹ ਦੇ ਘਰੇ ਗਏ, ਬਰੀਵੀ ਰਾਜੇ ਨੂੰ ਇੱਕ ਹੋਟਲ ਚਲ ਗਏ। ਫਿਰ ਪਤਾ ਨਹੀਂ ਕਹਿੰਦੇ ਕਿੱਥੇ ਆ, ਗੇੜੇ ਖਵਾਈ ਗਏ, ਉਹ ਗੇੜ 'ਚ ਕੁਛ ਨਾ ਸਾਨੂੰ ਉੱਥੇ ਕੋਈ ਵੜਨ ਨਾ ਦੇਵੇ। ਫਿਰ ਮੈਂ ਸਾਡੇ ਕਿਹਾ ਨੌਜਵਾਨਾਂ ਨੂੰ, ਮੈਂ ਕਿਹਾ ਯਾਰ ਚੱਲੋ, ਥੱਕੇ ਪਿਆ, ਕੋਈ ਕੋਈ ਲੋੜ ਨਹੀਂ, ਲੋੜ ਹੈ ਸਰਕਾਰ ਨੂੰ, ਸਾਨੂੰ ਕੋਈ ਲੋੜ ਨਹੀਂ। ਫਿਰ ਅਸੀਂ ਮੁੜ ਪਏ। ਫਿਰ ਸਾਰੇ ਅਫਸਰ ਮਿੰਨਤਾਂ ਕਰਨ, ਸਾਰੇ ਕੁਛ ਕਰਨ, ਮੈਂ ਬਿਲਕੁਲ ਜਵਾਬ ਦਿੱਤਾ। ਇੱਕ ਦੋ ਮੈਨੂੰ ਪੰਜਾਬ ਦੇ ਅਫਸਰਾਂ ਨੇ ਕਿਹਾ ਵੀ ਨਹੀਂ ਰੁਲ ਸਿੰਘ ਐ ਨਾ ਕਰ। ਮੈਂ ਕਿਹਾ ਨਹੀਂ ਜੀ, ਕੋਈ ਲੋੜ।
ਅ- ਅਮਿਤ ਸ਼ਾਹ ਚਾਹੁੰਦਾ ਕੀ ਹੈਗਾ? ਉਹਨਾਂ ਨੇ ਕਿਸਾਨਾਂ ਦਾ ਦਿਲ ਪੜ੍ਹਨ ਦੀ ਕੋਸ਼ਿਸ਼ ਕੀਤੀ ਕਿ ਮਨ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈਗੀ?
ਉਹਨੇ ਕਿਸਾਨਾਂ ਦਾ ਜੋ ਸਾਨੂੰ ਦੂਜੇ ਮੰਤਰੀ ਪੜ੍ਹਾਉਂਦੇ, ਉਹ ਪੜ੍ਹਾਉਣ ਦੀ ਕੋਸ਼ਿਸ਼ ਕਰੀ। ਉਸ ਨੂੰ ਕਹਿਤਾ ਸੀ ਚਾਰ ਮੀਟਿੰਗਾਂ 'ਚ ਪੜ੍ਹ ਲਏ, ਤੁਸੀਂ ਸਾਨੂੰ ਦਿੰਨੇ ਕੀ ਹੋ, ਦਿੰਨੇ ਹੋ ਕੁਛ ਕਿ ਦਿੰਦੇ ਨਹੀਂ, ਇਹਦੇ ਬਾਰੇ ਸਾਨੂੰ ਗੱਲ ਦੱਸੋ। ਜੇ ਕੋਈ ਦਿੰਦੇ ਹੋ, ਉਹ ਇਸ ਗੱਲ ਤੇ ਮੰਨੇ ਨਹੀਂ ਵੀ ਸਾਨੂੰ ਲਿਖਤੀ ਦੇਣਗੇ ਉਹ ਜਿਹੜੀਆਂ ਮੰਗਾਂ ਮੰਨੀਆਂ ਚਾਹੁੰਦੇ ਨੇ। ਸਰਕਾਰ ਇਸ ਗੱਲ ਤੇ ਸੈਂਟਰ ਸਰਕਾਰ ਆ ਗਈ ਵੀ ਤੁਹਾਡਾ ਬਿਜਲੀ ਐਕਟ, ਪਰਾਲੀ ਐਕਟ, ਠੀਕ ਹੈ ਨਾ ਗੱਲ, ਇੱਕ ਉਹ ਮੇਰਾ ਖਿਆਲ ਇਹ ਤੇ ਵੀ ਆ ਜੂ, ਅਸੀਂ ਕਾਨੂੰਨ ਬਣਾ ਦਿੰਦੇ ਹਾਂ ਵੀ ਮਤਲਬ ਜਿਹੜਾ ਇਦੋਂ ਘੱਟ ਰੇਟ ਤੇ ਖਰੀਦੂਗਾ। ਪਹਿਲਾਂ ਕਾਨੂੰਨ ਨਹੀਂ ਨਾ ਹੈਗਾ ਵੀ ਜਿਹੜਾ ਤੁਹਾਡੇ ਕੋਲ ਅਪਰਾਧ ਹੈ, ਜਿਵੇਂ ਸ਼ਰਾਬ ਕੱਢਣ ਦਾ ਅਪਰਾਧ ਹੈਗਾ, ਵੀ ਉਹ 'ਤੇ ਪਰਚਾ ਦਰਜ ਹੋਊਗਾ।
ਜੀ ਜੀ
ਇਹ ਤਾਂ ਗੱਲਾਂ ਤੇ ਆ ਗਈ। ਬਾਕੀ ਉਹ ਕਹਿੰਦੇ ਨੇ ਜਿਹੜੇ ਤੁਸੀਂ ਇੱਥੇ ਅਸੀਂ ਟੱਪ ਲਾ ਕੇ ਸਾਡੇ ਲੀਡਰ, ਮੈਂ ਘੱਟੋ ਘੱਟ ਕਹਿਣਾ, ਉਹਨਾਂ ਨੇ ਸਾਨੂੰ ਕਹਤਾ ਲਿਖ ਕੇ ਦੇ ਦਿਓ ਕਿਹੜੇ ਕਿਹੜੇ ਚਾਂਸ ਮਾੜੇ ਨੇ। ਮੈਂ ਸਾਡੇ ਲੀਡਰਾਂ ਨੂੰ ਵਿਰੋਧ ਕਰਿਆ, ਮੈਂ ਕਿ ਦੇਣਾ ਨਹੀਂ, ਆਪਾਂ ਤਿੰਨੇ ਹੀ ਮਾੜੇ ਨੇ, ਕਿਉਂ ਦੀਏ ਲਿਖ ਕੇ? ਉਹ ਸਾਡੇ ਲੀਡਰ ਚਲੋ ਮੇਰੇ ਨਾਲੋਂ ਵੱਧ ਪੜ੍ਹੇ ਲਿਖੇ ਨੇ, ਮੈਂ ਤਾਂ ਅਨਪੜ੍ਹ ਬੰਦਾ, ਲਿਖ ਕੇ ਦਿੱਤੇ। ਉਹਨਾਂ ਨੇ ਉਹੀ ਨੁਕਤੇ ਚੱਕ ਲਏ। ਰਾਤ ਰੇਲ ਮੰਤਰੀ ਨੇ ਕਿਹਾ ਤੁਹਾਡੇ ਲਿਖ ਕੇ ਦਿੱਤੇ ਉਹਨੇ, ਅਸੀਂ ਕੱਢਦੇ ਇਹਨਾਂ ਨੂੰ, ਤੁਸੀਂ ਖੋਖਰਾ ਤੁਹਾਡਾ ਕੀ ਰੌਲਾ ਰਹਿ ਗਿਆ? ਮੈਂ ਕਿਹਾ ਕਿਉਂ ਰਾਜਾ ਹੋਊਗੀ ਨਾ। ਮੈਂ ਮੈਂ ਟਾਈਮ ਮੈਨੂੰ ਮੈਂ ਕਿਹਾ ਮੈਨੂੰ ਬੋਲਣ ਦਾ ਟਾਈਮ ਦਿਓ ਜੀ। ਮੈਂ ਕਿਹਾ ਮੈਂ ਇੱਕ ਗੱਲ ਕਹੀ ਵੀ ਜਦੋਂ ਅਸੀਂ ਪੰਜਾਬ ਚੋਂ ਤੁਰੇ ਸੀ, ਇਹ ਅਰਦਾਸ ਕਰਕੇ ਤੁਰੇ ਸੀ, ਅਸੀਂ ਸਿੱਖ ਬੰਦੇ ਹਾਂ, ਵੀ ਮਤਲਬ ਇਹ ਤਿੰਨੇ ਕਾਨੂੰਨ ਅਸੀਂ ਰੱਦ ਕਰਾਵਾਂਗੇ।
ਮਤਲਬ ਤਾਂ ਹਜੇ ਵੀ ਯੂਨੀਅਨ ਦੇ ਜਿਹੜੇ ਨੇਤਾ ਜਾਂ ਜਿਹੜੇ ਬੱਤੀ ਜਾਣੇ ਮਿਲਣ ਚੱਲ ਜਾਂਦੇ, ਪੂਰੀ ਤਿਆਰੀ ਕਰਕੇ ਨਹੀਂ ਜਾਂਦੇ, ਇੱਕ ਦੂਜੇ ਦੀ ਰਾਏ ਨਹੀਂ ਜਾਣਦੇ ਹੈਗੇ ਜਾਂ ਇੱਕ ਦੂਜੇ ਦਾ ਇਸ਼ਾਰਾ ਨਹੀਂ ਜਾਣਦੇ ਹੈਗੇ, ਜਿਹੜਾ ਹੁਣ ਅਮਿਤ ਸ਼ਾਹ ਜਾਂ ਪਿਊਸ਼ ਗੋਇਲ ਕਹਿ ਰਿਹਾ ਹੈਗੇ ਕਿ ਤੁਹਾਡੇ ਬੰਦਿਆਂ ਨੇ ਲਿਖ ਕੇ ਦੇ ਦਿੱਤਾ ਹੈਗਾ।
ਨਹੀਂ ਖੈਰ, ਇਹੋ ਜਿਹਾ ਕੋਈ ਸਾਡਾ ਆਪਸ 'ਚ ਟਕਰਾਅ ਨਹੀਂ ਹੈਗਾ। ਬਾਕਾਇਦਾ ਅਸੀਂ ਬੁਲਾਰਾ ਤੈਅ ਕਰਕੇ ਜਾਂਦੇ ਹਾਂ। ਇਹ ਸਾਡੇ ਸਾਡੇ ਲੀਡਰਾਂ ਦੀ ਸਿਆਣਪ ਹੈ। ਉਹ ਜੇ ਜ਼ਿਆਦੇ ਬੋਲਾਂਗੇ ਨਾ, ਉੱਥੇ ਰੌਲਾ ਪੈ ਜਾਂਦਾ। ਹੁਣ ਕੱਲ੍ਹ ਕੋਈ ਅਸੀਂ ਬੁਲਾਰਾ ਨਹੀਂ ਬਣਾ ਕੇ ਲੈ, ਮੈਂ ਬਲੀਵਰ ਨੂੰ ਕਹਿੰਦੇ ਵੀ ਤੂੰ ਗੱਲ ਰੱਖ ਦੀ, ਉਦੋਂ ਬਾਅਦ ਆਪਾਂ ਸਾਰੇ ਬੋਲਾਂਗੇ।
ਪਰ ਹੁਣ ਤੁਹਾਡੀ ਅਮਿਤ ਸ਼ਾਹ ਨਾਲ ਮੀਟਿੰਗ ਹੋ ਗਈ, ਮਤਲਬ ਅਮਿਤ ਸ਼ਾਹ ਮਤਲਬ ਨਰਿੰਦਰ ਮੋਦੀ ਤੇ ਨਰਿੰਦਰ ਮੋਦੀ ਮਤਲਬ ਅਮਿਤ ਸ਼ਾਹ।
ਹੂੰ
ਹੁਣ ਤਾਂ ਤੁਹਾਡੇ ਵਾਸਤੇ ਕੀ ਵਿਕਲਪ ਰਹਿ ਗਿਆ ਜੀ?
ਸਾਡੇ ਵਾਸਤੇ ਸੰਘਰਸ਼ ਹੈ, ਸਾਡਾ ਕਲੱਬ ਸੰਘਰਸ਼ ਲੜਾਂਗੇ ਅਸੀਂ, ਆਖਰੀ ਦਮ ਤੱਕ ਲੜਾਂਗੇ। ਮੇਰਾ ਖਿਆਲ ਹੈ ਵੀ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਤੇ ਲੜਨਾ ਨਹੀਂ ਲੜਨਾ।
ਕਿਉਂਕਿ ਇਹ ਨਹੀਂ ਕਿ ਜਿੱਦਾਂ ਕੱਲ੍ਹ ਤੇਰਾਂ ਬੁਲਾ ਹੌਲੀ ਹੌਲੀ ਤੋੜਨ ਦੇ ਯਤਨ ਕਰ ਰਹੀ ਹੋਵੇ ਸਰਕਾਰ, ਇੱਕ ਦੂਜੇ ਦੀਆਂ ਕਿਸਾਨਾਂ ਦੀਆਂ ਕਮ ਜਥੇਬੰਦੀ ਦੀ ਕਮਜ਼ੋਰੀਆਂ ਲੱਭ ਰਹੀ ਹੋਵੇ।
ਸਰਕਾਰਾਂ ਸਾਰਾ ਕੁਝ ਦੇਖਦੀਆਂ ਹੁੰਦੀਆਂ, ਕਿਹੜਾ ਬੰਦਾ ਕਿੰਨੇ ਕਿੰਨਾ ਕਪੂਲ ਹੈ। ਮੈਂ ਪਹਿਲਾਂ ਵੀ ਪ੍ਰੈਸ ਦੇ ਵਿੱਚ ਕਿਹਾ, ਸਾਡੇ ਸਾਰਿਆਂ ਦੇ ਇੱਕ ਇੱਕ ਅੱਧਾ I S ਅਫਸਰ ਵੀ ਲਾਏ ਹੋਏ ਨੇ, ਉਹ ਸਾਡਾ ਬਿੰਦ ਬਿੰਦ ਬਾਤ ਕਰਦੇ ਵੀ ਤੂੰ ਐਂ ਕਰ ਲਓ ਫਲਾਣਾ, ਵੀ ਰੁਲਦੂ ਸਿੰਘ ਦੀ ਕਿਹੜੇ ਨਾਲ ਮਾੜਾ ਮੋਟਾ ਨੇੜਤਾ ਹੈਗੀ, ਉਹ ਤੋਂ ਕਹੋ, ਉਹ ਕਰੀ ਜਾਣ, ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਕਿਉਂ ਅਸੀਂ ਲੰਮੇ ਚਿਰ ਸੰਘਰਸ਼ ਦੇ ਵਿੱਚ ਆਏ ਹੋਏ ਹਾਂ। ਉਹ ਆਪਦਾ ਸਰਕਾਰ ਦਾ ਜ਼ੋਰ ਹੈ। ਹੁਣ ਸਾਡਾ ਉਦੋਂ ਨਿਸ਼ਾਨ ਤਾਂ ਹੈਗਾ ਨਾ, ਇਹ ਤਾਂ ਮੰਨਦੇ ਤੁਸੀਂ ਪ੍ਰੈਸ ਵਾਲੇ, ਪਰ ਗੜਬੜ ਕਰਾ ਸਕਦੀ ਹੈ। ਹੁਣ ਬੰਦੇ ਬਾਹਰ ਦੇ ਹੋ ਵਿੱਚ ਜਾ ਕੇ ਏਜੰਸੀਆਂ ਜ਼ਿੰਮੇਦਾਰ ਨੇ, ਸਾਡਾ ਬੰਦਾ ਕੋਈ ਗੜਬੜ ਨਹੀਂ ਕਰੂਗਾ।
ਗਲਾਸ ਤੁਹਾਨੂੰ ਕੀ ਲੱਗਦਾ ਹੈਗਾ, ਕਿਉਂਕਿ ਛੇ ਸਾਲ ਬਾਅਦ ਮੋਦੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਲੱਗਾ ਕਿਸਾਨਾਂ ਕੋਲ, ਉਸ ਤੋਂ ਪਹਿਲਾਂ ਉਹਨਾਂ ਨੇ ਬਹੁਤ ਕੋਸ਼ਿਸ਼ ਸੈਂਟਰ ਦੇ ਵਿੱਚ ਆਪਣੇ ਆਪ 'ਚ ਦੱਸਿਆ ਕਿ ਅਸੀਂ ਬਦਲਾਅ ਕੀਤੇ। ਇਹ ਜਿਹੜੀ ਕਿਸਾਨਾਂ ਦੇ ਨਾਲ ਲੜਾਈ ਆ, ਇਹਨੂੰ ਕਿਵੇਂ ਦੇਖਦੀ ਸੈਂਟਰ ਸਰਕਾਰ?
देखिए, ये दूसरी लड़ाई है। दो हज़ार चौदह में ये भूमि अधिग्रहण अध्यादेश लाए थे और जो इन्होंने दो बार छः छः महीने करके दो बार इन्होंने इसको लागू करने की पूरे देश में कोशिश की। उस समय भी हम भिन्न भिन्न तरीके से पूरे देश में हमने आंदोलन किया और वो जो इनके अध्यादेश थे वो उनको बत्ते खाते में डालना पड़ा, वापस किए। अब इन्होंने ये आखिरी कोशिश की है कि ये कोशिश क्या कि भाई हमारा बहुमत है, कोरोना काल का फ़ायदा उठाया और इन्होंने कहा कि ठीक है, ऐसे मौके पे हम जो है इसको लागू करवा दें। इनको इतना अंदाज़ा नहीं था कि किस देश का किसान, बच्चा बच्चा, देश के नौजवान, देश के आम आदमी को जो है, क्योंकि इससे पीड़ित होंगे, इससे आपका प्रेस पीड़ित होगा, इससे मैं समझता हूँ कि लोग तो कह रहे हैं अस्सी पचासी, मैं कहता हूँ निन्यानवे प्रतिशत लोग इससे प्रभावित होंगे। अगर किसान नहीं बचेगा तो ये देश ही नहीं बचेगा। एक तो ये बात है इसमें।
ਹੁਣ ਸੈਂਟਰ ਸਰਕਾਰ ਦੇ ਮੰਤਰੀ ਕਹਿ ਰਹੇ ਹੈਗੇ ਨੇ ਕਿ ਕਿਸਾਨ ਸਾਡੇ ਨਾਲ ਨੇ, ਜਿਹੜੇ ਉੱਥੇ ਧਰਨਾ ਦੇ ਰਹੇ ਉਹ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ।
ये बिल्कुल गलत है। इन्होंने परसों कुछ छब्बीस किसान जो बीजेपी के किसान हैं, जो दिल्ली के आसपास के किसान हैं, यानी कि सोनीपत जिले के किसान हैं, जो बीजेपी के पक्के लोग हैं, उनको बुलाया। इन्होंने कहा कि उनके संगठन है। मैंने उनसे पूछा, कंवल सिंह चौहान से मैंने पूछा कि कौन संगठन है तेरा? कहते संगठन तो कोई है नहीं। तो मैं क्यों गया मैं मिलने कि भाई हम तो पार्टी के लोग हैं, हम तो जाएंगे। बुलाया, हम चले गए और हमने कहा कि कानून वापस नहीं होने चाहिए, बाकी इसमें अमेंडमेंट हो। मैं कहा नहीं, हम तो कानून वापस करवाएंगे, अमेंडमेंट की हमें इसमें कोई गुंजाइश नहीं है।
ਤੁਹਾਨੂੰ ਲੱਗਦਾ ਕਿ ਹੁਣ ਸੈਂਟਰ ਸਰਕਾਰ ਦਾ, ਕਿਉਂਕਿ ਉਹ ਵਾਰ-ਵਾਰ ਕਹਿ ਚੁੱਕੇ ਕਿ ਬਿੱਲ ਬਹੁਤ ਅੱਛੇ ਨੇ, ਬਿੱਲ ਬਹੁਤ ਅੱਛੇ ਨੇ, ਵਾਪਸ ਨਹੀਂ ਕੀਤੇ ਜਾਣਗੇ, ਸਰਕਾਰ ਦੀ ਜਿੱਦ ਦਾ ਤੇ ਪਤਾ ਲੱਗ ਹੀ ਗਿਆ ਕਿਸਾਨਾਂ ਨੂੰ ਜੀ।
सरकार देखिए, मोदी ये दिखाना चाहता है कि मैं सबसे ताकतवर, हमारी जो है ये कैबिनेट है, लेकिन इस समय वो हिल गया है। किसानों के आगे उसकी चल नहीं पा रही है, चलेगी भी नहीं। जीत होगी किसानों की, किसानों के आंदोलन की, यही बात।
ਪਰ ਉਹ ਤਾਂ ਕਹਿ ਰਹੇ ਕਿ ਬਿੱਲ ਅੱਛੇ ਹੈ, ਵਾਪਸ ਨਹੀਂ ਹੋਣਗੇ। ਕੱਲ ਅਮਿਤ ਸ਼ਾਹ ਨੇ ਵੀ ਦੱਸ ਹੀ ਦਿੱਤਾ ਤੁਹਾਨੂੰ ਜੀ।
अमित शाह ने क्या किया है, एक हमें धोखे में रखा है। उसने केवल यही मैसेज दिया है कि अमित शाह आया, कोशिश है कि कैसे ये डिवीजन हो जाए, लेकिन होगा नहीं। अमित शाह का ये प्लान सक्सेसफुल नहीं होगा।
ਪਰ ਉਹ ਤਾਂ ਬਹੁਤ ਵੱਡੇ ਰਣਨੀਤੀ ਘੜ ਲੈਂਦੇ ਜੀ ਅਮਿਤ ਸ਼ਾਹ ਜੀ।
ठीक है, यहाँ रणनीति उसकी फेल होगी, हम फेल करके दिखाएंगे इसको।
ਫੇਲ ਕਰਕੇ ਦਿਖਾਉਂਗੇ। ਅੱਛਾ, ਹੁਣ ਅੱਜ ਤੋਂ ਬਾਅਦ ਰੁਲਦਾ ਸਿੰਘ ਜੀ, ਸੈਂਟਰ ਸਰਕਾਰ ਅਗਰ ਤੁਹਾਨੂੰ ਸੱਦਾ ਭੇਜਦੀ ਹੈਗੀ ਆ, ਮੀਟਿੰਗ ਕਰੋਗੇ ਕਿ ਜੇ ਬੁਲਾਓਗੇ ਤਾਂ ਘੱਟੋ ਘੱਟ ਮੋਦੀ ਸਾਹਿਬ ਉਹਦੇ 'ਚ ਬੈਠਣਗੇ?
ਸੱਦਾ ਤੈਅ ਹੋ ਗਿਆ, ਕੱਲ੍ਹ ਨੂੰ ਮੀਟਿੰਗ ਹੈਗੀ। ਜਾਣਾ ਨਾ ਜਾਣਾ ਰੁਲਦੂ ਸਿੰਘ ਦਾ ਇਕੱਲੇ ਦਾ ਫੈਸਲਾ ਨਹੀਂ। ਹੁਣ ਸਾਡੀ ਬਾਰਾਂ ਵਜੇ ਆਲ ਇੰਡੀਆ ਜਥੇਬੰਦੀ ਸਾਰਿਆਂ ਦੀ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ, ਦੋ ਵਜੇ ਇਕੱਲੇ ਪੰਜਾਬ ਦੀਆਂ ਹੋਊਗੀ। ਮਤਲਬ ਉਹ ਮੀਟਿੰਗ 'ਚ ਫੈਸਲਾ ਕਰਨਾ ਹੈ, ਇਹਦੇ ਬਾਰੇ ਕਰਨਾ ਕੀ ਹੈ। ਸਾਨੂੰ ਅੱਜ ਉਹ ਭੇਜਣਗੇ ਵੀ ਲਿਖਤੀ ਭੇਜਣਗੇ, ਉਹ ਅਸੀਂ ਪੜਾਂਗੇ, ਕੀ ਸਾਨੂੰ ਕੋਈ ਜੱਚਦੀ ਆ ਗੱਲ, ਕੀ ਉਹ ਫਰਕ ਰਹਿ ਗਿਆ, ਦੁਬਾਰੇ ਅਸੀਂ ਕਹਿ ਦਾਂਗੇ ਵੀ ਆ ਇੱਥੇ ਹੋਰ ਦਿਓ ਲਿਖ ਕੇ। ਇਹ ਹੈ।
ਮੀਟਿੰਗ ਕਿਹੜੀ ਹੁਣ ਇਹ ਨਰਿੰਦਰ ਤੋਮਰ ਨਾਲ ਹੀ ਹੋਏਗੀ ਹੁਣ?
ਨਹੀਂ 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 ਨਹੀਂ, ਸਾਡੀ ਕਿਸਾਨ ਜਥੇਬੰਦੀਆਂ ਨੇ,
ਨਹੀਂ, ਜਿਹੜੀ ਸਰਕਾਰ ਨੇ ਸ- ਸੱਦਾ ਭੇਜਿਆ।
ਉਹਨਾਂ ਨੇ ਇਹ ਗੱਲ ਕਹੀ ਹੈ ਮੀਟਿੰਗ ਹੋਊਗੀ, ਠੀਕ ਹੈ ਨਾ ਗੱਲ। ਸਾ ਮੈਨੂੰ ਇਹਦੇ ਬਾਰੇ ਨਹੀਂ ਪਤਾ ਕੌਣ ਬੈਠੂ ਉਹਨਾਂ ਦਾ, ਇਹਦੇ ਬਾਰੇ ਕੋਈ ਪੱਕਾ ਨਹੀਂ। ਕੋਈ ਅਸੀਂ ਜਿੱਦ ਵੀ ਨਹੀਂ ਕਰਦੇ, ਵੀ ਫਲਾਨਾ ਬੈਠੇ, ਇਹ ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਕੋਈ ਅਸੀਂ ਨਹੀਂ ਕਹਿੰਦੇ ਪ੍ਰਧਾਨ ਮੰਤਰੀ ਬੈਠੇ, ਅਸੀਂ ਕੋਈ ਨਹੀਂ ਕਹਿੰਦੇ ਸਾਡਾ ਸ਼ਾਹ ਬੈਠੇ। ਜਿਹੜਾ ਬੈਠਾ ਉਹਨੂੰ ਅਸੀਂ ਆਪਣੀ ਆਰਾਮ ਕਹਾਣੀ ਸੁਣਾਈ ਜਾਂਦੇ ਹੈਗੇ। ਜਿੰਨਾ ਕੁ ਅਸੀਂ ਅੰਦਰ ਬੈਠੇ ਸੰਘਰਸ਼ ਲੜੀ ਜਾਂਦੇ ਹਾਂ, ਲੋਕ ਸਾਡੇ ਸੜਕਾਂ ਤੇ ਲੜੀ ਜਾਂਦੇ ਨੇ।
ਮਤਲਬ ਕੱਲ ਅਮਿਤ ਸ਼ਾਹ ਨੇ ਤੋਲਣ ਦੀ ਕੋਸ਼ਿਸ਼ ਕੀਤੀ ਹੈਗੀ ਵੀ ਕਿੱਥੇ ਕੀ ਕਿਸਾਨ ਟਿਕੇ ਹੈਗੇ।
ਸਰਕਾਰ ਤਾਂ ਸਾਰਾ ਜ਼ੋਰ ਲਾਉਂਦੀ ਹੁੰਦੀ ਆ ਤੋਲਣ ਤੇ, ਲਾਉਂਦੀ ਹੁੰਦੀ ਆ ਵੀ ਕਿੰਨਾ ਕੁ ਲੀਡਰਾਂ 'ਚ ਕੀ ਦਮ ਹੈ, ਇਹਨਾਂ 'ਚ ਕੀ ਕੁਛ ਹੈ। ਪਰ ਇੱਕ ਸਾਡੇ ਲੀਡਰਾਂ ਦਾ ਧੰਨਵਾਦ ਕਰਦਾ, ਵਿਸ਼ੇਸ਼ਤਾ ਹੈ, ਚਾਹੇ ਸਾਡੇ ਰਾਜਨੀਤਿਕ ਲੱਖ ਮਤਭੇਦ ਹੋਣ ਆਪ 'ਚ, ਪਰ ਇਹ ਅੰਦੋਲਨ ਬਾਰੇ ਸਾਡਾ ਕਿਸੇ ਦਾ ਮਤਭੇਦ ਨਹੀਂ ਹੈਗਾ ਬਿਲਕੁਲ ਵੀ।
ਪਰ ਜਿਹੜੇ ਤੁਹਾਡੇ ਪਿੱਛੇ ਪੰਜਾਬ ਤੋਂ, ਹਰਿਆਣੇ ਤੋਂ, ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਨੇ, ਲੱਖਾਂ ਲੋਕ ਪਹੁੰਚ ਗਏ ਨੇ, ਉਹ ਕਹਿ ਰਹੇ ਹੈਗੇ ਕਿ ਜਿੱਤ ਕੇ ਜਾਵਾਂਗੇ। ਜੇ ਕਿਤੇ ਕਿਸਾਨ ਜਥੇਬੰਦੀ ਨੇ ਕੁਝ ਉੱਚੀ ਨੀਚ ਕੀਤੀ, ਫਿਰ ਇਹਨਾਂ ਦੇ ਨਾਲ ਦੋ ਹੱਥ ਕਰਨੇ ਪੈਣਗੇ।
ਮੈਂ ਪਹਿਲਾਂ ਵੀ ਕਈ ਵਾਰ ਪ੍ਰੈਸ ਨੂੰ ਕਹਿ ਕਹਿ ਕੇ ਚੁੱਕਿਆ, ਅਸੀਂ ਲੌਂਗੋਵਾਲ ਨਹੀਂ ਕਰਾਉਣੀ। ਜਿਹੜੀ ਲੌਂਗੋਵਾਲ ਨਾਲ ਹੋਈ ਸੀ ਨਾ ਰਸਗੁੱਲੇ ਖਾ ਕੇ ਤੇ ਉਹਦਾ ਫਿਰ ਜਾਨ ਹੀ ਗਈ ਸੀ। ਅਸੀਂ ਉਹ ਗੱਲ ਨਹੀਂ ਕਰਾਂਗੇ ਬਿਲਕੁਲ ਹੀ, ਲੋਕਾਂ ਨੂੰ ਖੁਸ਼ ਕਰਕੇ ਲਿਜਾਵਾਂਗੇ, ਸਾਨੂੰ ਪੱਕਾ ਪਤਾ ਹੈਗਾ।
ਚਲੋ, ਬਹੁਤ ਬਹੁਤ ਮਿਹਰਬਾਨੀ ਸਰ। ਕਿਸਾਨ ਨੇਤਾ ਰੁਲਦਾ ਸਿੰਘ ਜੀ। ਔਰ ਜਿੱਥੇ ਤੱਕ ਮਸਲਾ ਕਿਸਾਨਾਂ ਦਾ, ਅਮਿਤ ਸ਼ਾਹ ਵੱਲੋਂ ਮੀਟਿੰਗ ਹੋਈ ਹੈ, ਲੇਕਿਨ ਮੀਟਿੰਗ ਬੇਸਿੱਟਾ ਰਹੀ ਹੈ। ਲਗਾਤਾਰ ਜਿਹੜੇ ਮੀਟਿੰਗਾਂ ਹੋ ਰਹੀਆਂ ਉਹ ਬੇਸਿੱਟਾ ਹੋ ਰਹੀਆਂ। ਪਰ ਸਵਾਲ ਹੈ ਕਿ ਜਦ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਭਾਰਤ ਆ ਉਹ ਖੇਤੀ ਪ੍ਰਧਾਨ ਦੇਸ਼ ਆ, ਤੇ ਫਿਰ ਉਸ ਦੇਸ਼ ਦੇ ਕਿਸਾਨਾਂ ਦੇ ਨਾਲ ਅਜਿਹਾ ਵਿਵਹਾਰ ਕਿਉਂ? ਕਰਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, News, ਦਿੱਲੀ।